ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਧ ਸੰਗਤ ਜੀ, ਅੱਜ ਕਲਯੁਗ ਦਾ ਇਹ ਸਭ ਸਮਾਂ ਹੈ ਜਿੱਥੇ ਹਰ ਪਾਸੇ ਦੁੱਖਾਂ ਦੇ ਪਹਾੜ ਟੁੱਟਦੇ ਨਜ਼ਰ ਆਉਂਦੇ ਹਨ। ਚਿੰਤਾ, ਰੁਕਾਵਟਾਂ, ਬਿਮਾਰੀਆਂ, ਘਰ ਵਿੱਚ ਝਗੜੇ, ਪੈਸੇ ਦੀ ਤੰਗੀ, ਮਨ ਟੁੱਟ ਜਾਂਦਾ ਹੈ। ਇਹ ਸਭ ਦੁੱਖ ਤਕਲੀਫਾਂ ਦੇਖ ਕੇ ਸਬਰ ਵੀ ਖਤਮ ਹੋ ਜਾਂਦਾ ਹੈ। ਰਾਤਾਂ ਨੂੰ ਨੀਂਦ ਆਉਣੀ ਬੰਦ ਹੋ ਜਾਂਦੀ ਹੈ, ਜ਼ਿੰਦਗੀ ਬੋਝ ਲੱਗਣ ਪੈਂਦੀ ਹੈ। ਪਰ ਸੰਗਤ ਜੀ, ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ। ਸਤਿਗੁਰੂ ਜੀ ਨੇ ਸਾਨੂੰ ਇੱਕ ਅਜਿਹਾ ਮਹਾਮੰਤਰ ਬਖਸ਼ਿਆ ਹੈ ਜਿਸ ਦਾ ਨਾਮ ਹੈ ਮੂਲ ਮੰਤਰ, ਜਿਸ ਦੀਆਂ ਜੇਕਰ ਅਸੀਂ ਰੋਜ਼ਾਨਾ ਛੇ ਮਾਲਾ ਇੱਕੀ ਦਿਨ ਸੱਚੇ ਦਿਲ ਨਾਲ ਜਪਣੀਆਂ ਸ਼ੁਰੂ ਕਰਾਂਗੇ ਤਾਂ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਆਪੇ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਆਪ ਆਪਣੇ ਭਗਤ ਦੀਆਂ ਮੁਸੀਬਤਾਂ ਨੂੰ ਦੂਰ ਕਰਕੇ ਰਾਹ ਖੋਲ੍ਹ ਦਿੰਦੇ ਹਨ। ਪਰ ਸੰਗਤ ਜੀ, ਇਸ ਤੋਂ ਪਹਿਲਾਂ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਕਰਦੀ ਹਾਂ ਕਿ ਵੀਡੀਓ ਫੁੱਲ ਵਾਚ ਜ਼ਰੂਰ ਵੇਖਣਾ। ਸੰਗਤ ਜੀ, ਗੁਰਬਾਣੀ ਕਹਿੰਦੀ ਹੈ ਕਿ ਦੁੱਖ ਦਾਰੂ ਸੁਖ ਰੋਗ ਭਇਆ, ਪਰਮਾਤਮਾ ਸਾਡੇ ਭਲੇ ਲਈ ਹੀ ਦੁੱਖ ਭੇਜਦੇ ਹਨ। ਸੁੱਖਾਂ ਵਿੱਚ ਤਾਂ ਅਸੀਂ ਵਾਹਿਗੁਰੂ ਨੂੰ ਭੁੱਲ ਜਾਂਦੇ ਹਾਂ। ਧਨ ਮਿਲ ਗਿਆ, ਸਫਲਤਾ ਮਿਲ ਗਈ, ਪਰਿਵਾਰ ਖੁਸ਼ਹਾਲ ਹੈ ਤਾਂ ਅਰਦਾਸ ਵੀ ਨਹੀਂ ਕਰਦੇ। ਪਰ ਜਦੋਂ ਦੁੱਖ ਆਉਂਦਾ ਤਦ ਅਸੀਂ ਉਸ ਅਕਾਲ ਪੁਰਖ ਵੱਲ ਮੂੰਹ ਮੋੜਦੇ ਹਾਂ। ਇਹ ਦੁੱਖ ਸਾਡੇ ਪੁਰਾਣੇ ਕਰਮਾਂ ਨੂੰ ਕੱਟਣ ਆਉਂਦੇ ਹਨ, ਸਾਨੂੰ ਨਾਮ ਜਪਣ ਵੱਲ ਜੋੜਦੇ ਹਨ। ਜਦੋਂ ਘਰ ਵਿੱਚ ਝਗੜੇ ਹੋਣ, ਪੈਸਾ ਨਾ ਆਵੇ, ਬੱਚੇ ਬਿਮਾਰ ਪੈ ਜਾਣ, ਬੱਚੇ ਕੁਰਾਹੇ ਪੈ ਜਾਣ ਜਾਂ ਨੌਕਰੀ ਨਾ ਮਿਲੇ ਤਾਂ ਮਨ ਬਹੁਤ ਬੇਚੈਨ ਹੋ ਜਾਂਦਾ ਹੈ। ਲੋਕ ਜੋਤਸ਼ੀਆਂ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਨੇ, ਤੰਤਰ ਮੰਤਰ ਵਿੱਚ ਭਟਕ ਜਾਂਦੇ ਹਨ, ਪੈਸਾ ਲੁੱਟ ਜਾਂਦਾ ਹੈ, ਪਰ ਹੱਲ ਕੋਈ ਨਹੀਂ ਮਿਲਦਾ। ਅਸਲ ਹੱਲ ਤਾਂ ਸਤਿਗੁਰ ਦੇ ਚਰਨਾਂ ਵਿੱਚ ਹੈ, ਨਾਮ ਸਿਮਰਨ ਵਿੱਚ ਹੈ। ਸੰਗਤ ਜੀ, ਮੂਲ ਮੰਤਰ ਕੋਈ ਸਾਧਾਰਨ ਸ਼ਬਦ ਨਹੀਂ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਬਖਸ਼ਿਆ ਖਜ਼ਾਨਾ ਹੈ। ਬਚਪਨ ਵਿੱਚ ਜਦੋਂ ਬਾਬਾ ਜੀ ਪੰਡਤ ਕੋਲ ਪੜ੍ਹਨ ਗਏ ਤਾਂ ਪਹਿਲੀ ਫੱਟੀ ਉੱਤੇ ਇੱਕ ਓੰਕਾਰ ਲਿਖ ਕੇ ਪੰਡਤ ਨੂੰ ਹੈਰਾਨ ਕਰ ਦਿੱਤਾ। ਇਹ ਮੰਤਰ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਉਸ ਅਕਾਲ ਪੁਰਖ ਦਾ ਮੰਤਰ ਹੈ ਜੋ ਸ੍ਰਿਸ਼ਟੀ ਰਚਦਾ ਹੈ, ਪਾਲਦਾ ਹੈ, ਖਤਮ ਕਰਦਾ ਹੈ। ਇਸ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਸਭ ਕੁਝ ਸਮਾਇਆ ਹੈ। ਜਪ ਹੀ ਸਾਹਿਬ, ਜਪਜੀ ਸਾਹਿਬ ਇਸੇ ਤੋਂ ਸ਼ੁਰੂ ਹੁੰਦੀ ਹੈ। ਗੁਰਮੁਖ ਪਿਆਰੇ ਇਸ ਨੂੰ ਜਪਦੇ ਹਨ ਅਤੇ ਅਨੇਕਾਂ ਫਲ ਪ੍ਰਾਪਤ ਕਰ ਲੈਂਦੇ ਹਨ। ਜੇਕਰ ਅਸੀਂ ਵੀ ਆਪਣੇ ਦੁੱਖਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ ਤੇ ਆਪਣੀਆਂ ਤਕਲੀਫਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ ਤਾਂ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਇਹ ਮੰਤਰ ਜ਼ਰੂਰ ਆਪਣੇ ਘਰ ਦੇ ਵਿੱਚ ਜਪਣਾ ਸ਼ੁਰੂ ਕਰੋ ਤੇ ਦੇਖਣਾ ਤੁਹਾਡੇ ਘਰ ਦੇ ਵਿੱਚ ਕਿਸ ਤਰ੍ਹਾਂ ਤੁਹਾਡੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਸੰਗਤ ਜੀ, ਜਦੋਂ ਕਿਸੇ ਘਰ ਵਿੱਚ ਗੁਰੂ ਦਾ ਨਾਮ ਵਸਣ ਲੱਗਦਾ ਹੈ ਤਾਂ ਉਸ ਘਰ ਦੀ ਹਵਾ ਵੀ ਬਦਲ ਜਾਂਦੀ ਹੈ। ਜਿੱਥੇ ਪਹਿਲਾਂ ਕਲੇਸ਼ ਸੀ, ਗੱਲਾਂ ਵਿੱਚ ਤਿੱਖਾਪਣ ਸੀ, ਉੱਥੇ ਮਿਠਾਸ ਆਉਣ ਲੱਗਦੀ ਹੈ। ਜਿੱਥੇ ਪਹਿਲਾਂ ਚਿੰਤਾ ਤੇ ਡਰ ਵਸਦਾ ਸੀ, ਉੱਥੇ ਸ਼ਾਂਤੀ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਜ਼ੂਰੀ ਮਹਿਸੂਸ ਹੋਣ ਲੱਗਦੀ ਹੈ। ਘਰ ਦਾ ਹਰ ਮੈਂਬਰ, ਚਾਹੇ ਉਹ ਵੱਡਾ ਹੋਵੇ ਚਾਹੇ ਉਹ ਬੱਚਾ, ਉਹਦੇ ਚਿਹਰੇ ਤੇ ਇੱਕ ਅਜਿਹਾ ਚਾਨਣ ਆਉਣ ਲੱਗਦਾ ਹੈ ਜੋ ਕਿ ਦੁਨਿਆਵੀ ਚੀਜ਼ ਨਾਲ ਨਹੀਂ ਮਿਲ ਸਕਦਾ। ਨਾਮ ਜਪਣ ਨਾਲ ਸਿਰਫ ਮਨੁੱਖ ਦਾ ਮਨ ਹੀ ਨਹੀਂ ਬਦਲਦਾ, ਪੂਰਾ ਵਾਤਾਵਰਨ ਬਦਲ ਜਾਂਦਾ ਹੈ। ਜਿਵੇਂ ਕਿਸੇ ਕਮਰੇ ਵਿੱਚ ਇਤਰ ਛਿੜਕ ਦਿੱਤਾ ਜਾਵੇ ਤਾਂ ਉਹਦੀ ਖੁਸ਼ਬੂ ਹਰ ਪਾਸੇ ਫੈਲ ਜਾਂਦੀ ਹੈ, ਉਸੇ ਤਰ੍ਹਾਂ ਜਿੱਥੇ ਨਾਮ ਜਪਿਆ ਜਾਂਦਾ ਹੈ ਉੱਥੇ ਗੁਰੂ ਦੀ ਕਿਰਪਾ ਹਰ ਪਾਸੇ ਵਰਤਣ ਲੱਗਦੀ ਹੈ। ਜਿਹੜੇ ਘਰਾਂ ਵਿੱਚ ਸਵੇਰੇ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਵਾਜ਼ ਗੂੰਜਦੀ ਹੈ, ਉੱਥੇ ਕਿਸੇ ਬੁਰੇ ਵਾਈਬ੍ਰੇਸ਼ਨ ਦਾ ਵਾਸਾ ਨਹੀਂ ਹੋ ਸਕਦਾ, ਉੱਥੇ ਕਦੇ ਵੀ ਨੈਗੇਟਿਵਿਟੀ ਆ ਨਹੀਂ ਸਕਦੀ। ਬੱਚੇ ਹੋਰ ਆਗਿਆਕਾਰੀ ਬਣਦੇ ਜਾਣਗੇ, ਵੱਡਿਆਂ ਦੇ ਮਨ ਵਿੱਚ ਨਰਮੀ ਆਉਂਦੀ ਹੈ ਤੇ ਆਪਸੀ ਪ੍ਰੇਮ ਵੀ ਵੱਧਦਾ ਹੈ। ਉਹ ਘਰ ਗੁਰਸਿੱਖਾਂ ਦੇ ਘਰ ਬਣ ਜਾਂਦੇ ਹਨ ਜਿੱਥੇ ਗੁਰੂ ਦੀ ਮਰਜ਼ੀ ਨਾਲ ਹੀ ਸਭ ਕੁਝ ਹੁੰਦਾ ਹੈ। ਕਈ ਵਾਰ ਸੰਗਤ ਜੀ, ਘਰ ਵਿੱਚ ਤਾਂ ਪੈਸਾ ਤਾਂ ਬਹੁਤ ਹੁੰਦਾ ਹੈ ਪਰ ਸ਼ਾਂਤੀ ਨਹੀਂ ਹੁੰਦੀ। ਮਾਨ ਸਨਮਾਨ ਤਾਂ ਹੁੰਦਾ ਹੈ ਪਰ ਮਨ ਖਾਲੀ ਹੁੰਦਾ ਹੈ। ਪਰ ਜਦੋਂ ਗੁਰੂ ਦਾ ਨਾਮ ਉੱਥੇ ਵਸਦਾ ਹੈ ਤਾਂ ਉਹ ਖਾਲੀਪਣ ਖਤਮ ਹੋ ਜਾਂਦਾ ਹੈ। ਪੈਸਾ ਹੋਵੇ ਜਾਂ ਨਾਮ ਹੋਵੇ, ਪਰ ਮਨ ਵਿੱਚ ਅੰਮ੍ਰਿਤਮਈ ਸੰਤੋਖ ਆ ਜਾਂਦਾ ਹੈ। ਇਹੀ ਸੰਤੋਖ ਹੀ ਅਸਲ ਧਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਨਾਲ ਉਹ ਘਰ ਜਿਵੇਂ ਇੱਕ ਛੋਟਾ ਜਿਹਾ ਦਰਬਾਰ ਬਣ ਜਾਂਦਾ ਹੈ। ਜਦੋਂ ਵੀ ਉਸ ਘਰ ਵਿੱਚ ਕੋਈ ਦੁਖੀ ਆਉਂਦਾ ਹੈ, ਉਸ ਨੂੰ ਵੀ ਸ਼ਾਂਤੀ ਮਿਲਦੀ ਹੈ, ਕਿਉਂਕਿ ਉੱਥੇ ਗੁਰੂ ਦਾ ਨਾਮ ਗੂੰਜਦਾ ਹੈ, ਉੱਥੇ ਗੁਰੂ ਆਪ ਵਸਦਾ ਹੈ। ਇਸ ਲਈ ਸੰਗਤ ਜੀ, ਜੇ ਤੁਸੀਂ ਆਪਣੇ ਘਰ ਵਿੱਚ ਸੁੱਖ, ਪ੍ਰੇਮ ਤੇ ਆਨੰਦ ਚਾਹੁੰਦੇ ਹੋ ਤਾਂ ਕਿਸੇ ਵੱਡੀ ਚੀਜ਼ ਦੀ ਲੋੜ ਨਹੀਂ। ਸਿਰਫ ਇਹ ਹਰ ਰੋਜ਼ ਇੱਕ ਆਦਤ ਬਣਾ ਲਓ, ਸਵੇਰੇ ਜਦੋਂ ਵੀ ਤੁਸੀਂ ਉੱਠੋ ਤਾਂ ਮੂਲ ਮੰਤਰ ਜੀ ਦਾ ਜਾਪ ਕਰਨਾ। ਕੁਝ ਹੀ ਦਿਨਾਂ ਵਿੱਚ ਵੇਖਿਓ ਘਰ ਦਾ ਮਾਹੌਲ ਕਿਵੇਂ ਬਦਲ ਜਾਂਦਾ ਹੈ ਤੇ ਕਿਵੇਂ ਹਰ ਪਾਸੇ ਕਿਰਪਾ ਵਰਤਣੀ ਸ਼ੁਰੂ ਹੋ ਜਾਵੇਗੀ। ਸੰਗਤ ਜੀ, ਜਦੋਂ ਮਨੁੱਖ ਨਾਮ ਜਪਣਾ ਸ਼ੁਰੂ ਕਰਦਾ ਤਾਂ ਉਹਦਾ ਮਨ ਨਹੀਂ ਬਦਲਦਾ, ਉਹਦੇ ਕਰਮ ਬਦਲਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਜਿਵੇਂ ਰਸਨਾ ਤੋਂ ਮੂਲ ਮੰਤਰ ਦਾ ਨਾਮ ਜਪਣਾ ਸ਼ੁਰੂ ਕਰੋਗੇ, ਉਸੇ ਤਰ੍ਹਾਂ ਅੰਦਰੋਂ ਮਲੀਨਤਾ, ਕ੍ਰੋਧ, ਅਹੰਕਾਰ ਤੇ ਲਾਲਚ ਦੂਰ ਹੋਣ ਲੱਗਦੇ ਨੇ। ਮਨੁੱਖ ਦਾ ਹਿਰਦਾ ਮੋਮ ਵਾਂਗ ਨਰਮ ਹੋ ਜਾਂਦਾ ਹੈ। ਜੋ ਪਹਿਲਾਂ ਔਖਾ ਲੱਗਦਾ ਸੀ, ਮਾਫ ਕਰਨਾ, ਪ੍ਰੇਮ ਕਰਨਾ, ਸੇਵਾ ਕਰਨਾ, ਉਹੀ ਕੰਮ ਹੁਣ ਸੁੱਖ ਨਾਲ ਹੋਣ ਲੱਗਦੇ ਹਨ। ਇਹੀ ਹੈ ਗੁਰੂ ਦੇ ਨਾਮ ਦੀ ਅਸਲ ਕਮਾਈ। ਨਾਮ ਜਪਣ ਵਾਲਾ ਮਨੁੱਖ ਉਹ ਨਹੀਂ ਰਹਿੰਦਾ ਜਿਹੜਾ ਪਹਿਲਾਂ ਸੀ। ਜਦੋਂ ਮਨੁੱਖ ਗੁਰੂ ਦਾ ਨਾਮ ਜਪਦਾ ਹੈ ਤਾਂ ਉਹਦੇ ਅੰਦਰ ਇੱਕ ਨਵਾਂ ਜੀਵਨ ਜਨਮ ਲੈਂਦਾ ਹੈ। ਜੋ ਪਹਿਲਾਂ ਕਿਸਮਤ ਤੇ ਗਿਲੇ ਕਰਦਾ, ਹੁਣ ਉਹ ਸ਼ੁਕਰਾਨਾ ਕਰਦਾ ਕਰਨਾ ਸ਼ੁਰੂ ਕਰ ਦਿੰਦਾ ਹੈ।
ਜੋ ਪਹਿਲਾਂ ਹਰ ਕਿਸੇ ਨੂੰ ਦੋਸ਼ ਦਿੰਦਾ ਹੈ, ਹੁਣ ਉਹ ਆਪਣੇ ਅੰਦਰ ਝਾਕਦਾ ਹੈ। ਇਹ ਨਾਮ ਦੀ ਕਿਰਪਾ ਹੀ ਹੈ ਜੋ ਮਨੁੱਖ ਨੂੰ ਆਪਣੀ ਹਕੀਕਤ ਦੇ ਨਾਲ ਜੋੜਦੀ ਹੈ। ਹੌਲੀ-ਹੌਲੀ ਨਾਮ ਜਪਣ ਵਾਲੇ ਦੀ ਲਿਖਤ ਵੀ ਬਦਲਣ ਲੱਗਦੀ ਹੈ। ਜਿਹੜੇ ਕਰਮ ਪਹਿਲਾਂ ਦੁੱਖ ਦੇਣ ਵਾਲੇ ਸਨ, ਉਹ ਹੁਣ ਸੁੱਖ ਦੇਣ ਵਾਲੇ ਲੱਗਦੇ ਹਨ। ਕਈ ਵਾਰ ਮਹਾਰਾਜ ਆਪ ਉਹਦੇ ਜੀਵਨ ਦੇ ਵਿੱਚ ਹਰ ਰਾਹ ਮੋੜ ਦਿੰਦੇ ਹਨ। ਜਿੱਥੇ ਔਖਿਆਈ ਸੀ, ਉੱਥੇ ਆਸਾਨੀ ਬਣ ਜਾਂਦੀ ਹੈ। ਜਿੱਥੇ ਰੁਕਾਵਟ ਸੀ, ਉੱਥੇ ਰਾਹ ਖੁੱਲ੍ਹ ਜਾਂਦਾ ਹੈ। ਇਹ ਸਭ ਕੁਝ ਨਾਮ ਦੀ ਤਾਕਤ ਦੇ ਨਾਲ ਹੁੰਦਾ ਹੈ। ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਸਾਡੇ ਤੇ ਆਉਣ ਵਾਲੀ ਹਰ ਮੁਸ਼ਕਲ ਦੀ ਘੜੀ, ਹਰ ਬਿਪਤਾ, ਸਾਡੇ ਪਰਿਵਾਰ ਤੇ ਆਉਣ ਵਾਲੀ ਹਰ ਮੁਸ਼ਕਲ ਦੀ ਘੜੀ, ਹਰ ਬਿਪਤਾ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਖਤਮ ਕਰ ਦਿੰਦੇ ਹਨ। ਨਾਮ ਜਪਣ ਨਾਲ ਮਨੁੱਖ ਆਪਣੀ ਕਿਸਮਤ ਦਾ ਮਾਲਕ ਆਪ ਬਣ ਜਾਂਦਾ ਹੈ। ਜਿਹੜਾ ਪਹਿਲਾਂ ਸੋਚਦਾ ਸੀ ਕਿ ਮੇਰੇ ਕਰਮ ਮਾੜੇ ਨੇ, ਮੇਰੇ ਨਸੀਬ ਚੰਗੇ ਨਹੀਂ, ਜਦੋਂ ਗੁਰੂ ਦਾ ਨਾਮ ਜਪਦਾ ਹੈ ਤਾਂ ਉਹ ਸਮਝ ਜਾਂਦਾ ਹੈ ਕਿ ਨਸੀਬ ਲਿਖਣ ਵਾਲਾ ਸਿਰਫ ਤੇ ਸਿਰਫ ਗੁਰੂ ਹੈ, ਮਨੁੱਖ ਨਹੀਂ। ਜਦੋਂ ਗੁਰੂ ਮਿਹਰ ਕਰਦਾ ਹੈ ਤਾਂ ਲੇਖ ਬਦਲਣੇ ਔਖੇ ਨਹੀਂ ਰਹਿੰਦੇ। ਮਨੁੱਖ ਤੁਹਾਨੂੰ ਇੱਕ ਵਾਰ ਦੇ ਸਕਦਾ, ਦੋ ਵਾਰ ਦੇ ਸਕਦਾ ਤੇ ਤੀਜੀ ਵਾਰ ਤੁਹਾਡੇ ਤੋਂ ਉਸਨੇ ਮੁੱਖ ਮੋੜ ਲੈਣਾ। ਪਰ ਗੁਰੂ ਗੁਰੂ ਤੋਂ ਤੁਸੀਂ ਜਿੰਨੀ ਵਾਰ ਵੀ ਮੰਗੋਗੇ, ਕਹਿੰਦੇ ਕਦੇ ਵੀ ਗੁਰੂ ਤੁਹਾਨੂੰ ਖਾਲੀ ਨਹੀਂ ਜਾਣ ਦੇਵੇਗਾ। ਜੇਕਰ ਤੁਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰੂ ਤੋਂ ਤੁਹਾਨੂੰ ਮੰਗਣ ਦੀ ਵੀ ਲੋੜ ਨਹੀਂ ਪਵੇਗੀ। ਗੁਰੂ ਨੇ ਆਪਣੇ ਆਪ ਤੁਹਾਨੂੰ ਦੇਣਾ ਸ਼ੁਰੂ ਕਰ ਦੇਣਾ। ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣੀ ਚਾਹੁੰਦੇ ਹੋ ਤਾਂ ਕਿਸੇ ਜੋਤਸ਼ੀ ਜਾਂ ਟੋਣੇ ਟੋਟਕੇ ਵਾਲੇ ਕੋਲ ਜਾਣ ਦੀ ਲੋੜ ਨਹੀਂ। ਸਿਰਫ ਇੱਕ ਹੀ ਸਹਾਰਾ ਲਓ, ਗੁਰੂ ਦੇ ਨਾਮ ਦਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਹੀ ਸਭ ਤੋਂ ਵੱਡਾ ਉਪਾਅ ਹੈ, ਸਭ ਤੋਂ ਵੱਡੀ ਦਵਾਈ ਹੈ, ਸਭ ਤੋਂ ਵੱਡਾ ਵਰਦਾਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਾਨੂੰ ਇਹ ਮੂਲ ਮੰਤਰ ਦਿੱਤਾ ਹੈ, ਜੇਕਰ ਆਪਾਂ ਇਸ ਦਾ ਜਾਪ ਕਰਨਾ ਸ਼ੁਰੂ ਕਰ ਦਵਾਂਗੇ ਤਾਂ ਸਾਡੀ ਜ਼ਿੰਦਗੀ ਜ਼ਰੂਰ ਬਦਲਦੀ ਹੈ। ਜਿਸ ਨੇ ਪਰਮਾਤਮਾ ਦਾ ਨਾਮ ਜਪਣ ਜਪਣਾ ਸ਼ੁਰੂ ਕਰ ਲਿਆ, ਸਮਝੋ ਕਿ ਉਸਨੇ ਆਪਣੇ ਜੀਵਨ ਵਿੱਚ ਭਗਤੀ ਦਾ ਬੂਟਾ ਲਾ ਲਿਆ ਹੈ। ਜਿਵੇਂ ਮਾਲੀ ਇੱਕ ਛੋਟਾ ਜਿਹਾ ਬੀਜ ਮਿੱਟੀ ਵਿੱਚ ਬੀਜਦਾ ਹੈ ਤੇ ਉਸਨੂੰ ਹਰ ਰੋਜ਼ ਪਾਣੀ ਦੇ ਕੇ, ਧੁੱਪ ਦੇ ਕੇ ਪਿਆਰ ਨਾਲ ਸੰਭਾਲਦਾ ਹੈ, ਉਸੇ ਤਰ੍ਹਾਂ ਜੋ ਮਨੁੱਖ ਨਾਮ ਜਪਣਾ ਸ਼ੁਰੂ ਕਰਦਾ ਹੈ, ਉਹ ਆਪਣਾ ਆਪਣੇ ਅੰਦਰ ਰੂਹਾਨੀ ਬੂਟੇ ਦੀ ਸੇਵਾ ਕਰਦਾ ਹੈ। ਸ਼ੁਰੂ ਵਿੱਚ ਉਹ ਬੂਟਾ ਨਜ਼ਰ ਨਹੀਂ ਆਉਂਦਾ, ਪਰ ਸਮੇਂ ਦੇ ਨਾਲ ਉਹ ਜਕੜ ਪਕੜ ਲੈਂਦਾ ਹੈ। ਜਿਵੇਂ ਜਿਵੇਂ ਨਾਮ ਦੀ ਸਿਮਰਨ ਧਾਰਾ ਚੱਲਦੀ ਰਹਿੰਦੀ ਹੈ, ਮਨ ਦੀ ਮਿੱਟੀ ਪਵਿੱਤਰ ਹੁੰਦੀ ਜਾਂਦੀ ਹੈ, ਅੰਦਰਲੀ ਵਾਸਨਾ ਤੇ ਮੋਹ ਮਾਇਆ ਦੇ ਕੰਡੇ ਦੂਰ ਹੁੰਦੇ ਜਾਂਦੇ ਹਨ। ਫਿਰ ਇੱਕ ਸਮਾਂ ਆਉਂਦਾ ਹੈ ਜਦੋਂ ਬੂਟਾ ਹਰਾ ਭਰਾ ਹੋ ਜਾਂਦਾ ਹੈ ਤੇ ਉਸ ਤੇ ਭਗਤੀ ਦੇ ਫੁੱਲ ਖਿੜ ਪੈਂਦੇ ਹਨ। ਉਹ ਫੁੱਲ ਸੁਗੰਧ ਪੈਦਾ ਕਰਦੇ ਹਨ, ਸ਼ਾਂਤੀ ਦੀ, ਪ੍ਰੇਮ ਦੀ ਤੇ ਆਨੰਦ ਦੀ। ਜਿਹੜਾ ਮਨੁੱਖ ਇਹ ਸੁਗੰਧ ਮਹਿਸੂਸ ਕਰ ਲੈਂਦਾ ਹੈ, ਉਹ ਕਦੇ ਵੀ ਦੁਨਿਆਵੀ ਮੋਹ ਮਾਇਆ ਦੇ ਰਸ ਵਿੱਚ ਨਹੀਂ ਫਸਦਾ। ਸੰਗਤ ਜੀ, ਬੀਜ ਬੋ ਕੇ ਤੁਰੰਤ ਫਲ ਨਹੀਂ ਮਿਲਦਾ, ਮਾਲੀ ਨੂੰ ਸਬਰ ਕਰਨਾ ਪੈਂਦਾ। ਬਾਰਿਸ਼ ਵੀ ਆਉਂਦੀ ਹੈ, ਤਪਸ ਵੀ ਆਉਂਦੀ ਹੈ, ਕਈ ਵਾਰ ਪੌਦਾ ਮੁਰਝਾਉਣ ਵੀ ਲੱਗਦਾ ਹੈ, ਪਰ ਮਾਲੀ ਹਿੰਮਤ ਨਹੀਂ ਹਾਰਦਾ। ਉਸੇ ਤਰ੍ਹਾਂ ਜੋ ਮਨੁੱਖ ਨਾਮ ਜਪਦਾ ਹੈ, ਉਸ ਨੂੰ ਵੀ ਕਈ ਵਾਰ ਮਨ ਦੇ ਵਿਰੋਧੀ ਵਿਚਾਰ ਆਉਂਦੇ ਹਨ, ਆਲਸ ਆਉਂਦਾ, ਭਟਕਣਾ ਆਉਂਦੀ ਹੈ, ਦੁੱਖ ਤਕਲੀਫ ਆਉਂਦੇ, ਕਈ ਅਜਿਹੇ ਇਨਸਾਨ ਆਉਂਦੇ ਆ ਜਿਹੜੇ ਉਸ ਨੂੰ ਭਟਕਾਉਂਦੇ ਆ, ਪਰ ਜੇ ਉਹ ਸਬਰ ਨਾਲ, ਵਿਸ਼ਵਾਸ ਦੇ ਨਾਲ ਟਿਕਿਆ ਰਹਿੰਦਾ ਹੈ ਤਾਂ ਇੱਕ ਨਾ ਇੱਕ ਦਿਨ ਉਹ ਬੂਟਾ ਜਿਹੜਾ ਫਲ ਦੇਣਾ ਸ਼ੁਰੂ ਕਰ ਦਿੰਦਾ ਹੈ। ਜਿਸ ਮਨੁੱਖ ਨੇ ਨਾਮ ਜਪਿਆ, ਉਹਦਾ ਜੀਵਨ ਸਫਲ ਹੋ ਗਿਆ।
ਫਲ ਕਿਹੜਾ ਮਿਲੇਗਾ?
ਫਲ ਕਿਹੜਾ ਮਿਲੇਗਾ?
ਉਹ ਫਲ ਹੈ ਸ਼ਾਂਤੀ ਦਾ, ਆਨੰਦ ਦਾ ਅਤੇ ਗੁਰੂ ਦੇ ਚਰਨਾਂ ਦੇ ਪ੍ਰੇਮ ਦਾ।
ਉਹ ਫਲ ਹੈ ਸ਼ਾਂਤੀ ਦਾ, ਆਨੰਦ ਦਾ ਅਤੇ ਗੁਰੂ ਦੇ ਚਰਨਾਂ ਦੇ ਪ੍ਰੇਮ ਦਾ।
ਇਹੋ ਫਲ ਮਨੁੱਖ ਨੂੰ ਦੁਨੀਆ ਦੀ ਹਰ ਦੌਲਤ ਤੋਂ ਵੱਧ ਕੀਮਤੀ ਮਿਲਦਾ ਹੈ।
ਇਹੋ ਫਲ ਮਨੁੱਖ ਨੂੰ ਦੁਨੀਆ ਦੀ ਹਰ ਦੌਲਤ ਤੋਂ ਵੱਧ ਕੀਮਤੀ ਮਿਲਦਾ ਹੈ।
ਜਦੋਂ ਨਾਮ ਦਾ ਬੂਟਾ ਅੰਦਰ ਫਲ ਦਿੰਦਾ ਹੈ ਤਾਂ ਮਨੁੱਖ ਦੇ ਚਿਹਰੇ ਤੇ ਇੱਕ ਅਜਿਹਾ ਚਾਨਣ ਆ ਜਾਂਦਾ ਹੈ ਜੋ ਕਿਸੇ ਦੀ ਮਿਹਰ ਨਾਲ ਵੀ ਨਹੀਂ ਆ ਸਕਦਾ।
ਜਦੋਂ ਨਾਮ ਦਾ ਬੂਟਾ ਅੰਦਰ ਫਲ ਦਿੰਦਾ ਹੈ ਤਾਂ ਮਨੁੱਖ ਦੇ ਚਿਹਰੇ ਤੇ ਇੱਕ ਅਜਿਹਾ ਚਾਨਣ ਆ ਜਾਂਦਾ ਹੈ ਜੋ ਕਿਸੇ ਦੀ ਮਿਹਰ ਨਾਲ ਵੀ ਨਹੀਂ ਆ ਸਕਦਾ।
ਇਸ ਲਈ ਸੰਗਤ ਜੀ, ਜੇ ਤੁਸੀਂ ਨਾਮ ਜਪਣਾ ਸ਼ੁਰੂ ਕੀਤਾ ਹੈ ਤਾਂ ਸਮਝ ਲਓ ਤੁਸੀਂ ਰੂਹਾਨੀ ਜੀਵਨ ਦਾ ਸਭ ਤੋਂ ਸੁੰਦਰ ਕਦਮ ਚੁੱਕ ਲਿਆ ਹੈ।
ਇਸ ਲਈ ਸੰਗਤ ਜੀ, ਜੇ ਤੁਸੀਂ ਨਾਮ ਜਪਣਾ ਸ਼ੁਰੂ ਕੀਤਾ ਹੈ ਤਾਂ ਸਮਝ ਲਓ ਤੁਸੀਂ ਰੂਹਾਨੀ ਜੀਵਨ ਦਾ ਸਭ ਤੋਂ ਸੁੰਦਰ ਕਦਮ ਚੁੱਕ ਲਿਆ ਹੈ।
ਹੁਣ ਸਬਰ ਨਾਲ, ਪਿਆਰ ਨਾਲ ਤੇ ਵਿਸ਼ਵਾਸ ਨਾਲ ਇਸ ਭਗਤੀ ਦੇ ਬੂਟੇ ਨੂੰ ਪਾਣੀ ਪਾਉਂਦੇ ਰਹੋ।
ਹੁਣ ਸਬਰ ਨਾਲ, ਪਿਆਰ ਨਾਲ ਤੇ ਵਿਸ਼ਵਾਸ ਨਾਲ ਇਸ ਭਗਤੀ ਦੇ ਬੂਟੇ ਨੂੰ ਪਾਣੀ ਪਾਉਂਦੇ ਰਹੋ।
ਯਕੀਨ ਕਰਕੇ ਜਾਣਿਓ, ਇੱਕ ਨਾ ਇੱਕ ਦਿਨ ਇਹ ਬੂਟਾ ਜ਼ਰੂਰ ਫਲ ਦੇਵੇਗਾ ਤੇ ਉਹ ਫਲ ਤੁਹਾਡੇ ਮਨ ਨੂੰ ਹਮੇਸ਼ਾ ਲਈ ਅੰਮ੍ਰਿਤਮਈ ਬਣਾ ਦੇਵੇਗਾ।
ਯਕੀਨ ਕਰਕੇ ਜਾਣਿਓ, ਇੱਕ ਨਾ ਇੱਕ ਦਿਨ ਇਹ ਬੂਟਾ ਜ਼ਰੂਰ ਫਲ ਦੇਵੇਗਾ ਤੇ ਉਹ ਫਲ ਤੁਹਾਡੇ ਮਨ ਨੂੰ ਹਮੇਸ਼ਾ ਲਈ ਅੰਮ੍ਰਿਤਮਈ ਬਣਾ ਦੇਵੇਗਾ।
ਸਿਰਫ ਲੋੜ ਹੈ ਪਰਮਾਤਮਾ ਦੇ ਨਾਮ ਦੀ ਜਪਣ ਦੀ।
ਸਿਰਫ ਲੋੜ ਹੈ ਪਰਮਾਤਮਾ ਦੇ ਨਾਮ ਦੀ ਜਪਣ ਦੀ।
ਜੇਕਰ ਤੁਸੀਂ ਇਹ ਜਾਪ ਸ਼ੁਰੂ ਕਰ ਲਿਆ ਤਾਂ ਯਕੀਨ ਕਰ ਲਿਓ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਏ ਹੋ।
ਜੇਕਰ ਤੁਸੀਂ ਇਹ ਜਾਪ ਸ਼ੁਰੂ ਕਰ ਲਿਆ ਤਾਂ ਯਕੀਨ ਕਰ ਲਿਓ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਏ ਹੋ।
ਜਿਵੇਂ ਬੱਚਾ ਮਾਂ ਦੀ ਗੋਦ ਵਿੱਚ ਆ ਜਾਂਦਾ ਹੈ ਤਾਂ ਉਸ ਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ, ਉਸੇ ਤਰ੍ਹਾਂ ਜਦੋਂ ਮਨੁੱਖ ਗੁਰੂ ਦੀ ਸ਼ਰਨ ਆ ਜਾਂਦਾ ਹੈ ਤਾਂ ਉਹਦੀ ਹਰ ਔਖੀ ਘੜੀ ਆਸਾਨ ਬਣ ਜਾਂਦੀ ਹੈ।
ਜਿਵੇਂ ਬੱਚਾ ਮਾਂ ਦੀ ਗੋਦ ਵਿੱਚ ਆ ਜਾਂਦਾ ਹੈ ਤਾਂ ਉਸਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ, ਉਸੇ ਤਰ੍ਹਾਂ ਜਦੋਂ ਮਨੁੱਖ ਗੁਰੂ ਦੀ ਸ਼ਰਨ ਆ ਜਾਂਦਾ ਹੈ ਤਾਂ ਉਹਦੀ ਹਰ ਔਖੀ ਘੜੀ ਆਸਾਨ ਬਣ ਜਾਂਦੀ ਹੈ।
ਇਹ ਜਾਪ ਤੁਹਾਡੇ ਘਰ ਘਰਾਂ ਵਿੱਚ ਸ਼ਾਂਤੀ ਲਿਆਵੇਗਾ, ਪ੍ਰੇਮ ਵਿੱਚ, ਪਰਿਵਾਰ ਵਿੱਚ ਪ੍ਰੇਮ ਵਧਾਵੇਗਾ ਤੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ, ਪੈਸੇ ਦੇ ਰਿਲੇਟਡ ਕੋਈ ਲੜਾਈ ਝਗੜਾ, ਕਲੇਸ਼ ਆ ਤਾਂ ਮਨ ਦੇ ਅੰਦਰੋਂ ਨਕਾਰਾਤਮਕ ਵਿਚਾਰ ਵੀ ਦੂਰ ਦੂਰ ਕਰ ਦੇਵੇਗਾ।
ਇਹ ਜਾਪ ਤੁਹਾਡੇ ਘਰ ਘਰਾਂ ਵਿੱਚ ਸ਼ਾਂਤੀ ਲਿਆਵੇਗਾ, ਪ੍ਰੇਮ ਪਰਿਵਾਰ ਵਿੱਚ ਪ੍ਰੇਮ ਵਧਾਵੇਗਾ ਤੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ, ਪੈਸੇ ਦੇ ਰਿਲੇਟਡ ਕੋਈ ਲੜਾਈ ਝਗੜਾ, ਕਲੇਸ਼ ਆ ਤਾਂ ਮਨ ਦੇ ਅੰਦਰੋਂ ਨਕਾਰਾਤਮਕ ਵਿਚਾਰ ਵੀ ਦੂਰ ਦੂਰ ਕਰ ਦੇਵੇਗਾ।
ਜਿੱਥੇ ਇਹ ਜਾਪ ਹੁੰਦਾ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਆਪ ਹੀ ਵਰਤਦੀ ਹੈ।
ਜਿੱਥੇ ਇਹ ਜਾਪ ਹੁੰਦਾ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਆਪ ਹੀ ਵਰਤਦੀ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਸ ਨੇ ਨਾਮ ਜਪਿਆ ਉਸ ਦਾ ਜੀਵਨ ਸਫਲ ਹੋ ਗਿਆ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਸ ਨੇ ਨਾਮ ਜਪਿਆ ਉਸ ਦਾ ਜੀਵਨ ਸਫਲ ਹੋ ਗਿਆ।
ਨਾਮ ਵਿੱਚ ਐਸੀ ਤਾਕਤ ਹੈ ਕਿ ਇਹ ਮਨੁੱਖ ਦੇ ਅੰਦਰ ਦੀ ਤ੍ਰਿਸ਼ਨਾ ਮਿਟਾ ਦਿੰਦਾ ਹੈ।
ਨਾਮ ਵਿੱਚ ਐਸੀ ਤਾਕਤ ਹੈ ਕਿ ਇਹ ਮਨੁੱਖ ਦੇ ਅੰਦਰ ਦੀ ਤ੍ਰਿਸ਼ਨਾ ਮਿਟਾ ਦਿੰਦਾ ਹੈ।
ਜਦੋਂ ਤੁਸੀਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਾਪ ਦਿੱਤਾ ਹੋਇਆ ਮੂਲ ਮੰਤਰ ਕਰਦੇ ਹੋ ਤਾਂ ਇਹ ਸਿਰਫ ਇੱਕ ਸ਼ਬਦ ਨਹੀਂ ਰਹਿੰਦਾ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਾਜ਼ਰੀ ਦਾ ਅਨੁਭਵ ਬਣ ਜਾਂਦਾ ਹੈ।
ਜਦੋਂ ਤੁਸੀਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਾਪ ਦਿੱਤਾ ਹੋਇਆ ਮੂਲ ਮੰਤਰ ਕਰਦੇ ਹੋ ਤਾਂ ਇਹ ਸਿਰਫ ਇੱਕ ਸ਼ਬਦ ਨਹੀਂ ਰਹਿੰਦਾ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਾਜ਼ਰੀ ਦਾ ਅਨੁਭਵ ਬਣ ਜਾਂਦਾ ਹੈ।
ਹਰ ਵਾਰ ਜਦੋਂ ਤੁਸੀਂ ਇਹ ਸ਼ਬਦ ਉਚਾਰਦੇ ਹੋ, ਸਮਝੋ ਕਿ ਗੁਰੂ ਜੀ ਤੁਹਾਡੀ ਰਸਨਾ ਤੋਂ ਬੋਲ ਰਹੇ ਹਨ ਤੇ ਤੁਹਾਡੀ ਆਤਮਾ ਨੂੰ ਰੋਸ਼ਨ ਕਰ ਰਹੇ ਹਨ।
ਹਰ ਵਾਰ ਜਦੋਂ ਤੁਸੀਂ ਇਹ ਸ਼ਬਦ ਉਚਾਰਦੇ ਹੋ, ਸਮਝੋ ਕਿ ਗੁਰੂ ਜੀ ਤੁਹਾਡੀ ਰਸਨਾ ਤੋਂ ਬੋਲ ਰਹੇ ਹਨ ਤੇ ਤੁਹਾਡੀ ਆਤਮਾ ਨੂੰ ਰੋਸ਼ਨ ਕਰ ਰਹੇ ਹਨ।
ਸੰਗਤ ਜੀ, ਕਈ ਵਾਰ ਮਨੁੱਖ ਸੋਚਦਾ ਹੈ ਕਿ ਮੇਰੇ ਨਾਲ ਤਾਂ ਬਹੁਤ ਦੁੱਖ ਨੇ, ਮੇਰੀਆਂ ਅਰਦਾਸਾਂ ਕਿਉਂ ਨਹੀਂ ਸੁਣੀਆਂ ਜਾਂਦੀਆਂ?
ਸੰਗਤ ਜੀ, ਕਈ ਵਾਰ ਮਨੁੱਖ ਸੋਚਦਾ ਹੈ ਕਿ ਮੇਰੇ ਨਾਲ ਤਾਂ ਬਹੁਤ ਦੁੱਖ ਨੇ, ਮੇਰੀਆਂ ਅਰਦਾਸਾਂ ਕਿਉਂ ਨਹੀਂ ਸੁਣੀਆਂ ਜਾਂਦੀਆਂ?
ਪਰ ਯਾਦ ਰੱਖੋ, ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਦੀ ਅਰਦਾਸ ਕਦੇ ਅਧੂਰੀ ਨਹੀਂ ਛੱਡਦੇ।
ਪਰ ਯਾਦ ਰੱਖੋ, ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਦੀ ਅਰਦਾਸ ਕਦੇ ਅਧੂਰੀ ਨਹੀਂ ਛੱਡਦੇ।
ਕਈ ਵਾਰ ਉਹ ਸਮਾਂ ਆਉਣ ਦੀ ਉਡੀਕ ਕਰ ਰਹੇ ਹੁੰਦੇ ਨੇ ਜਦੋਂ ਤੁਸੀਂ ਪੂਰੇ ਮਨ ਨਾਲ ਉਹਨਾਂ ਵੱਲ ਮੋੜਦੇ ਹੋ ਤੇ ਪਰਮਾਤਮਾ ਦਾ ਨਾਮ ਜਪਦੇ ਹੋ।
ਕਈ ਵਾਰ ਉਹ ਸਮਾਂ ਆਉਣ ਦੀ ਉਡੀਕ ਕਰ ਰਹੇ ਹੁੰਦੇ ਨੇ ਜਦੋਂ ਤੁਸੀਂ ਪੂਰੇ ਮਨ ਨਾਲ ਉਹਨਾਂ ਵੱਲ ਮੋੜਦੇ ਹੋ ਤੇ ਪਰਮਾਤਮਾ ਦਾ ਨਾਮ ਜਪਦੇ ਹੋ।
ਜਿਵੇਂ ਬੀਜ ਬੋਣ ਤੋਂ ਬਾਅਦ ਫਸਲ ਇੱਕਦਮ ਨਹੀਂ ਆਉਂਦੀ, ਉਹੀ ਤਰ੍ਹਾਂ ਨਾਮ ਜਪਣ ਦੀ ਕਮਾਈ ਵੀ ਸਮੇਂ ਨਾਲ ਆਪਣਾ ਫਲ ਦਿੰਦੀ ਹੈ।
ਜਿਵੇਂ ਬੀਜ ਬੋਣ ਤੋਂ ਬਾਅਦ ਫਸਲ ਇੱਕਦਮ ਨਹੀਂ ਆਉਂਦੀ, ਉਹੀ ਤਰ੍ਹਾਂ ਨਾਮ ਜਪਣ ਦੀ ਕਮਾਈ ਵੀ ਸਮੇਂ ਨਾਲ ਆਪਣਾ ਫਲ ਦਿੰਦੀ ਹੈ।
ਬਸ ਵਿਸ਼ਵਾਸ ਰੱਖੋ ਤੇ ਨਾਮ ਜਪਦੇ ਰਹੋ।
ਬਸ ਵਿਸ਼ਵਾਸ ਰੱਖੋ ਤੇ ਨਾਮ ਜਪਦੇ ਰਹੋ।
ਇਹ ਜਾਪ ਸਿਰਫ ਇੱਕ ਆਦਤ ਨਹੀਂ, ਇਹ ਜੀਵਨ ਦਾ ਸਹਾਰਾ ਹੈ।
ਇਹ ਜਾਪ ਸਿਰਫ ਇੱਕ ਆਦਤ ਨਹੀਂ, ਇਹ ਜੀਵਨ ਦਾ ਸਹਾਰਾ ਹੈ।
ਜਦੋਂ ਮਨੁੱਖ ਆਪਣੇ ਹਰ ਕੰਮ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਇਸ ਮੂਲ ਮੰਤਰ ਨੂੰ ਜਪ ਲੈਂਦਾ ਹੈ ਤਾਂ ਉਹਦਾ ਹਰ ਕੰਮ ਸਫਲ ਹੋ ਜਾਂਦਾ ਹੈ।
ਜਦੋਂ ਮਨੁੱਖ ਆਪਣੇ ਹਰ ਕੰਮ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਇਸ ਮੂਲ ਮੰਤਰ ਨੂੰ ਜਪ ਲੈਂਦਾ ਹੈ ਤਾਂ ਉਹਦਾ ਹਰ ਕੰਮ ਸਫਲ ਹੋ ਜਾਂਦਾ ਹੈ।
ਬੱਚਿਆਂ ਨੂੰ ਵੀ ਇਹ ਮੂਲ ਮੰਤਰ ਜਪਣ ਦੀ ਆਦਤ ਪਾਉਣੀ ਚਾਹੀਦੀ ਹੈ ਕਿ ਉਹ ਸਵੇਰੇ ਉੱਠ ਕੇ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈਣ, ਫਿਰ ਉਸ ਦਿਨ ਉਹਨਾਂ ਦੇ ਦਿੱਤੇ ਹੋਏ ਗੁਰਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣ, ਫਿਰ ਦਿਨ ਦੀ ਸ਼ੁਰੂਆਤ ਕਰਨ।
ਬੱਚਿਆਂ ਨੂੰ ਵੀ ਇਹ ਮੂਲ ਮੰਤਰ ਜਪਣ ਦੀ ਆਦਤ ਪਾਉਣੀ ਚਾਹੀਦੀ ਹੈ ਕਿ ਉਹ ਸਵੇਰੇ ਉੱਠ ਕੇ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈਣ, ਫਿਰ ਉਸ ਦਿਨ ਉਹਨਾਂ ਦੇ ਦਿੱਤੇ ਹੋਏ ਗੁਰਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣ, ਫਿਰ ਦਿਨ ਦੀ ਸ਼ੁਰੂਆਤ ਕਰਨ।
ਘਰ ਵਿੱਚ ਜਿੱਥੇ ਗੁਰੂ ਨਾਨਕ ਦਾ ਨਾਮ ਗੂੰਜਦਾ ਹੈ, ਉੱਥੇ ਕਲੇਸ਼ ਕਦੇ ਠਹਿਰ ਨਹੀਂ ਸਕਦਾ, ਉੱਥੇ ਸਿਰਫ ਖੁਸ਼ੀ, ਸ਼ਾਂਤੀ ਅਤੇ ਸੁੱਖ ਹੀ ਵਸਦਾ ਹੈ।
ਘਰ ਵਿੱਚ ਜਿੱਥੇ ਗੁਰੂ ਨਾਨਕ ਦਾ ਨਾਮ ਗੂੰਜਦਾ ਹੈ, ਉੱਥੇ ਕਲੇਸ਼ ਕਦੇ ਠਹਿਰ ਨਹੀਂ ਸਕਦਾ, ਉੱਥੇ ਸਿਰਫ ਖੁਸ਼ੀ, ਸ਼ਾਂਤੀ ਅਤੇ ਸੁੱਖ ਹੀ ਵਸਦਾ ਹੈ।
ਸੰਗਤ ਜੀ, ਅੱਜ ਅਸੀਂ ਸਭ ਕੁਝ ਸਾਨੂੰ ਸਭ ਕੁਝ ਮਿਲ ਗਿਆ ਹੈ, ਮੋਬਾਈਲ, ਘਰ, ਸੁੱਖ ਸੁਵਿਧਾਵਾਂ, ਪਰ ਅੰਦਰੋਂ ਮਨ ਖਾਲੀ ਹੈ।
ਸੰਗਤ ਜੀ, ਅੱਜ ਅਸੀਂ ਸਭ ਕੁਝ ਸਾਨੂੰ ਸਭ ਕੁਝ ਮਿਲ ਗਿਆ ਹੈ, ਮੋਬਾਈਲ, ਘਰ, ਸੁੱਖ ਸੁਵਿਧਾਵਾਂ, ਪਰ ਅੰਦਰੋਂ ਮਨ ਖਾਲੀ ਹੈ।
ਇਹ ਖਾਲੀਪਣ ਸਿਰਫ ਗੁਰੂ ਦੇ ਨਾਮ ਨਾਲ ਹੀ ਭਰ ਸਕਦਾ ਹੈ।
ਇਹ ਖਾਲੀਪਣ ਸਿਰਫ ਗੁਰੂ ਦੇ ਨਾਮ ਨਾਲ ਹੀ ਭਰ ਸਕਦਾ ਹੈ।
ਧੰਨ ਗੁਰੂ ਨਾਨਕ ਦਾ ਜਾਪ ਸਾਡੀ ਆਤਮਾ ਨੂੰ ਭਰਦਾ ਹੈ ਤੇ ਧੰਨ ਗੁਰੂ ਨਾਨਕ ਦੇਵ ਦੇਵ ਸਾਹਿਬ ਜੀ ਦੇ ਦਿੱਤੇ ਹੋਏ ਇਸ ਮੂਲ ਮੰਤਰ ਦੇ ਨਾਲ ਸਾਡੀਆਂ ਦੁਨਿਆਵੀ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ।
ਧੰਨ ਗੁਰੂ ਨਾਨਕ ਦਾ ਜਾਪ ਸਾਡੀ ਆਤਮਾ ਨੂੰ ਭਰਦਾ ਹੈ ਤੇ ਧੰਨ ਗੁਰੂ
ਜਦੋਂ ਇਹ ਜਾਪ ਜੀਵਨ ਦਾ ਹਿੱਸਾ ਬਣ ਜਾਂਦਾ ਹੈ ਤਾਂ ਮਨੁੱਖ ਅਸਲ ਅਰਥਾਂ ਵਿੱਚ ਆਜ਼ਾਦ ਹੋ ਜਾਂਦਾ ਹੈ, ਡਰ ਤੋਂ ਵੀ, ਦੁੱਖ ਤੋਂ ਵੀ, ਮੋਹ ਤੋਂ ਵੀ। ਸੋ ਸੰਗਤ ਜੀ, ਅੱਜ ਹੀ ਨਿਰਣਾ ਕਰੋ ਕਿ ਮੈਂ ਆਪਣੇ ਜੀਵਨ ਦੇ ਹਰ ਪਲ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਿੱਤੇ ਇਸ ਮੂਲ ਮੰਤਰ ਦਾ ਜਾਪ ਜ਼ਰੂਰ ਕਰਾਂਗੀ ਜਾਂ ਕਰਾਂਗਾ। ਜਿਵੇਂ ਜਿਵੇਂ ਸਾਹ ਆਉਂਦੀ ਹੈ, ਸਾਹ ਚੱਲਦੇ ਆ, ਉਸੇ ਤਰ੍ਹਾਂ ਗੁਰੂ ਦਾ ਗੁਰੂ ਦਾ ਨਾਮ ਚੱਲਦਾ ਹੈ। ਜਦੋਂ ਤੱਕ ਸਾਹ ਹੈ ਤਦ ਤੱਕ ਨਾਮ ਹੈ, ਤੇ ਜਦੋਂ ਨਾਮ ਹੈ ਤਦ ਗੁਰੂ ਦੀ ਕਿਰਪਾ ਹੈ। ਗੁਰੂ ਨਾਨਕ ਜੀ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ ਜੇਕਰ ਅਸੀਂ ਨਾਮ ਜਪਣਾ ਸ਼ੁਰੂ ਕਰ ਦਵਾਂਗੇ। ਜੇ ਅਸੀਂ ਨਾਮ ਜਪਣਾ ਸ਼ੁਰੂ ਹੀ ਨਹੀਂ ਕਰਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਬਦਲਾਅ ਆਵੇਗਾ? ਸਾਨੂੰ ਲੋੜ ਹੈ ਨਾਮ ਜਪਣ ਦੀ, ਪਰਮਾਤਮਾ ਦੇ ਸਹਾਰੇ ਦੀ। ਜਦੋਂ ਅਸੀਂ ਪਰਮਾਤਮਾ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਤਾਂ ਸਾਡੇ ਘਰ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਨੂੰ ਅੰਦਰੂਨੀ ਸ਼ਾਂਤੀ ਮਿਲ ਜਾਵੇਗੀ, ਮਨ ਸ਼ਾਂਤ ਰਹਿੰਦਾ, ਚਾਹੇ ਬਾਹਰ ਕਿੰਨਾ ਵੀ ਕਿਉਂ ਨਾ ਤੂਫਾਨ ਹੋਵੇ, ਪਰ ਸਾਡਾ ਅੰਦਰ ਮਨ ਸ਼ਾਂਤ ਰਹਿੰਦਾ। ਚਿੰਤਾ, ਡਰ, ਗੁੱਸਾ ਆਪੇ ਦੂਰ ਹੋ ਜਾਂਦੇ ਹਨ। ਹਰ ਹਾਲ ਵਿੱਚ ਸੰਤੋਖ ਰਹਿੰਦਾ, ਸੁੱਖ ਵੀ ਦੁੱਖ ਵਿੱਚ ਵੀ। ਜ਼ਿੰਦਗੀ ਦਾ ਮਕਸਦ ਸਮਝ ਸਮਝ ਆ ਜਾਂਦਾ ਹੈ ਪਰਮਾਤਮਾ ਨਾਲ ਜੁੜਨ ਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਆਪਣੇ ਅਸਲ ਸਰੂਪ ਪ੍ਰਭ ਦੀ ਪ੍ਰਭੂ ਦੀ ਜੋਤ ਨੂੰ ਪਛਾਣ। ਅੰਦਰੂਨੀ ਸਕੂਨ ਉਹ ਅਸਲ ਖਜ਼ਾਨਾ ਹੈ ਜੋ ਧਨ, ਸਫਲਤਾ, ਰਿਸ਼ਤੇ ਵੀ ਨਹੀਂ ਦੇ ਸਕਦਾ। ਰਾਤ ਨੂੰ ਜਦੋਂ ਵੀ ਤੁਹਾਨੂੰ ਚੈਨ ਨਾਲ ਨੀਂਦ ਆਉਂਦੀ ਹੈ, ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਆਉਂਦਾ, ਹਰ ਹਾਲ ਵਿੱਚ ਸ਼ੁਕਰਾਨਾ ਕਰਨ ਦੀ ਆਦਤ ਪੈ ਜਾਂਦੀ ਹੈ। ਲੋੜਾਂ ਘਟ ਜਾਂਦੀਆਂ ਨੇ, ਇੱਛਾਵਾਂ ਪਵਿੱਤਰ ਹੋ ਜਾਂਦੀਆਂ ਨੇ, ਦੂਜਿਆਂ ਨੂੰ ਵੀ ਸਕੂਨ ਮਿਲਦਾ, ਤੁਹਾਡੀ ਸੰਗਤ ਵਿੱਚ ਆਉਣ ਵਾਲੇ ਵੀ ਸ਼ਾਂਤ ਹੋ ਜਾਂਦੇ ਆ ਜਦੋਂ ਤੁਸੀਂ ਇਸ ਮੂਲ ਮੰਤਰ ਦਾ ਜਾਪ ਕਰਨਾ ਆਪਣੀ ਜ਼ਿੰਦਗੀ ਦਾ ਰੂਟੀਨ ਬਣਾ ਲਿਆ। ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਗੁਰਬਾਣੀ ਵਿੱਚ ਫਰਮਾਉਂਦੇ ਹਨ ਕਿ ਸਿਮਰ ਸਿਮਰ ਸੁਖ ਪਾਵੋ। ਮੂਲ ਮੰਤਰ ਜੀ ਦਾ ਜਾਪ ਕਰਨ ਦੇ ਨਾਲ ਮਨ ਦੇ ਵਿੱਚ ਸ਼ਾਂਤੀ ਆਉਂਦੀ ਹੈ। ਜੇਕਰ ਅਸੀਂ ਰੋਜ਼ਾਨਾ ਛੇ ਮਾਲਾ ਮੂਲ ਮੰਤਰ ਜੀ ਦੀਆਂ ਜਾਪਦੇ ਹਾਂ, ਇੱਕੀ ਦਿਨ ਦਾ ਅਸੀਂ ਨਾਮ ਤਾਂ ਲਿਆ ਕਿਉਂਕਿ ਕਹਿੰਦੇ ਜੇਕਰ ਅਸੀਂ ਇੱਕੀ ਦਿਨ ਬਿਨਾਂ ਕਿਸੇ ਨਾਗੇ ਤੋਂ ਮੂਲ ਮੰਤਰ ਜੀ ਦੀਆਂ ਛੇ ਮਾਲਾ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦਵਾਂਗੇ, ਸਾਸ ਸਵਾਸ ਦੇ ਉੱਤੇ ਜੇਕਰ ਤੁਹਾਡੇ ਮਨ ਦੇ ਵਿੱਚ ਵਿਚਾਰ ਵੀ ਆਉਂਦੇ ਆ, ਕੋਈ ਗੱਲ ਨਹੀਂ, ਇਹਨਾਂ ਵਿਚਾਰਾਂ ਨੂੰ ਆਉਣ ਦਿਓ, ਕਿਉਂਕਿ ਇਹ ਵਿਚਾਰ ਤਾਂ ਹੀ ਆ ਰਹੇ ਆ ਕਿਉਂਕਿ ਇਹ ਮਨ ਮਰ ਰਿਹਾ ਹੈ। ਇਹ ਵਿਚਾਰ ਖਤਮ ਹੋ ਰਹੇ ਆ ਜਿਹੜੇ ਤੁਹਾਡੇ ਅੰਦਰ ਗਏ ਆ। ਇਹਨਾਂ ਵਿਚਾਰਾਂ ਤੋਂ ਡਰ ਕੇ ਤੁਸੀਂ ਮੂਲ ਮੰਤਰ ਕਰਨਾ ਛੱਡਣਾ ਨਹੀਂ। ਬਿਨਾਂ ਨਾਗਾ ਪਾਏ ਇੱਕੀ ਦਿਨ ਚ ਤੁਸੀਂ ਮੂਲ ਮੰਤਰ ਕਰੋਗੇ, ਫਿਰ ਤੁਹਾਨੂੰ ਆਦਤ ਪੈ ਜਾਣੀ ਹੈ। ਕਿਤੇ ਨਾ ਕਿਤੇ ਜਦੋਂ ਆਦਤ ਪੈ ਗਈ ਤਾਂ ਤੁਸੀਂ ਰੋਜ਼ਾਨਾ ਆਪਣੀ ਜ਼ਿੰਦਗੀ ਦੀ ਇਹ ਖੁਰਾਕ ਬਣਾ ਲਓਗੇ। ਜੋ ਤੇਰੇ ਮਨ ਭਾਵੇ ਸੋ ਥਾਹੇ ਦੇਹ। ਸਾਰੀਆਂ ਚਿੰਤਾਵਾਂ ਸਤਿਗੁਰ ਦੇ ਚਰਨਾਂ ਵਿੱਚ ਸਮਰਪਿਤ ਹੋ ਜਾਣਗੀਆਂ ਜਦੋਂ ਤੁਸੀਂ ਨਾਮ ਜਪਣਾ ਸ਼ੁਰੂ ਕਰ ਦੋਗੇ।
ਨਾਮ ਜਪਣ ਦੇ ਨਾਲ ਨਾਲ ਲੰਗਰ ਵੰਡੋ, ਗਰੀਬਾਂ ਦੀ ਮਦਦ ਕਰਿਆ ਕਰੋ ਤਾਂ ਜੋ ਤੁਹਾਡੀ ਜ਼ਿੰਦਗੀ ਨੂੰ ਸਕੂਨ ਆ ਸਕੇ। ਸ਼ੁਕਰਾਨਾ ਹਮੇਸ਼ਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਕਹਿ ਕੇ ਕਰਨਾ ਚਾਹੀਦਾ ਕਿ ਹੇ ਵਾਹਿਗੁਰੂ ਜੀ, ਤੁਸੀਂ ਨੇ ਬੜਾ ਕੁਝ ਦਿੱਤਾ। ਜਦੋਂ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਨੂੰ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੁਹਾਨੂੰ ਬੜਾ ਕੁਝ ਦੇ ਦੇਣਾ ਹੈ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਹੈ, ਜੇਕਰ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਦੇ ਵਿੱਚ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਪਿਆਰਾ ਜਿਹਾ ਇੱਕ ਕਮੈਂਟ ਵੀ ਜ਼ਰੂਰ ਸੈਂਡ ਕਰਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।